ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੁਰਿੰਦਰਪਾਲ ਸਿੰਘ ਗੁਰਾ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੁਮੋਚੀ ਨਾਨਕਨਾਮਲੇਵਾ ਸੰਗਤ ਨੂੰ ਆਪਣੇ ਵੱਲੋਂ ਆਪਣੇ ਸਾਥੀ ਮੈਂਬਰ ਸਾਹਿਬ ਵੱਲੋਂ ਸਤਿਕਾਰਯੋਗ ਸਾਰੇ ਬਟਾਲੇ ਦੀਆਂ ਸਤਿਕਾਰਯੋਗ ਸ਼ਖਸੀਤਾਂ ਵੱਲੋਂ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ ਆਪਣੇ ਮੈਨੇਜਰ ਸਾਹਿਬਾਨ ਵੱਲੋਂ ਲੱਖ ਲੱਖ ਵਧਾਈ ਦਿਨਾ ਇਹ ਧਾਨਗੁਰ ਨਾਨਕ ਸਾਹਿਬ ਤੇ ਜਗਤ ਮਾਤਾ ਸੁਲਖਣੀ ਦਾ 538ਵਾਂ ਵਿਆਹਪੁਰਬ ਸਾਰੀਆਂ ਸੰਗਤਾਂ ਮਨਾਉਣ ਜਾ ਰਹੀਆਂ। ਅੱਜ ਖੁਸ਼ੀ ਦਾ ਮਕਾਮ ਏ ਜਦੋਂ ਬਟਾਲੇ ਦੀ ਧਰਤੀ ਤੋਂ ਇਹ ਸੰਗਤ ਹਰ ਸਾਲ ਦੀ ਤਰ੍ਹਾਂ ਗੁਰਦਰਾ ਬੇਰ ਸਾਹਿਬ ਲਈ ਰਵਾਨਾ ਹੋਣ ਲੱਗੀ ਏ। ਸੰਗਤ ਇਤੋਂ ਹੁਣ ਰਵਾਨਾ ਹੋ ਗਏ। ਗੁਰਦਰਾ ਬੇਰ ਸਾਹਿਬ ਰਾਤ ਵਿਸ਼ਰਾਮ ਕਰੇਗੀ ਨਾਲ ਉੱਥੇ ਦੇ ਰਾਤ ਦੇ ਜਿਹੜੇ ਦਵਾਨ ਸਜਦੇ ਨੇ ਉਹਨਾਂ ਚਮੂਰੀਅਤ ਕਰੇਗੀ। ਉੱਥੇ ਜਿੰਨੇ ਇਤਿਹਾਸਿਕ ਗੁਰਦਰਾ ਸਬਾਨ ਨੇ ਸੰਗਤ ਨੇ ਜਾ ਕੇ ਉੱਥੇ ਦਰਸ਼ਨ ਕਰਨੇ ਨੇ। ਭਾਵੇਂ ਗੁਰਦਰਾ ਹੱਤ ਸਾਹਿਬ ਹੈ ਭਾਵੇਂ ਗੁਰਦਰਾ ਸੇਰਾ ਸਾਹਿਬ ਹੈ ਸਾਰੇ ਗੁਰਦਾਰੇ ਸਹਿਬਾਨ ਵਿੱਚ ਜਾ ਕੇ ਇਹ ਸੰਗਤਾਂ ਨੇ ਦਰਸ਼ਨ ਕਰਕੇ ਗੁਰੂ ਦੀਆਂ ਅਸੀਸਾਂ ਲੈਣੀਆਂ ਔਰ ਸਵੇਰੇ 5:30 ਵਜੇ ਗੁਰਦਰਾ ਬੇਰ ਸਾਹਿਬ ਤੋਂ ਅਰਦਾਸ ਅਪਰੰਤ ਪੰਜ ਪਿਆਰਿਆਂ ਦੀ ਅਗਵਾਈ ਤੇ ਧੰਨ ਸਾਹਿਬ ਸਿੰਘ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਇੱਕ ਮਹਾਨ ਨਗਰ ਕੀਰਤਨ ਉਥੋਂ ਆਰੰਭ ਹੋਣ ਜਾ ਰਿਹਾ ਜਿਹੜਾ ਵਖ-ਵਖ ਪੜਾਵਾਂ ਨੂੰ ਤੈਅ ਕਰਕੇ ਬਾਬਾ ਬਕਾਲਾ ਸਾਹਿਬ ਵਿਆਸ ਮਹਿਤਾ ਚੌਂਕ ਉਮਰਪੁਰਾ ਔਰ ਬਾਸਟੈਂਡ ਗਾਂਧੀ ਚੌਕ ਤੋਂ ਹੁੰਦਾ ਹੋਇਆ ਸਤ ਕਰਤਾਰੀਆ ਸਾਹਿਬ ਦੇਰ ਰਾਤ ਇੱਥੇ ਸਮਾਪਤੀ ਹੋਣੀ ਹੈ ਸੋ ਮੇਰੀ ਸੰਗਤਾਂ ਨੂੰ ਬੇਨਤੀ ਹੈ ਆਓ ਵੱਧ ਤੋਂ ਵੱਧ ਸਹਿਯੋਗ ਕਰੀਏ ਵੱਧ ਤੋਂ ਵੱਧ ਸਤਕਾਰ ਕਰੀਏ ਔਰ ਗੁਰੂ ਸਾਹਿਬ ਦੀ ਪਾਲਕੀ ਸਮੇਂ ਨਾਲ ਪਹੁੰਚਾਂਗੇ ਇਹਦੇ ਲਈ ਸਾਰੇ ਜਿੰਨੇ ਰਸਤਿਆਂ ਵਿੱਚ ਸੰਗਤਾਂ ਦਰਸ਼ਨ ਕਰਨ ਉਹ ਆਪਣੇ ਪੜਾ ਤੋਂ ਇਸ ਨਗਰ ਕੀਰਤਨ ਨੂੰ ਸਹੀ ਤਰੀਕੇ ਨਾਲ ਰਵਾਨਾ ਵੀ ਕਰਨ ਇਹ ਵੀ ਮੇਰੀ ਬੇਨਤੀ ਪ੍ਰਵਾਨ ਕਰਿਓ ਨਾਲ ਨਾਲ ਨੌਜਵਾਨਾਂ ਨੂੰ ਵੀ ਬੇਨਤੀ ਹੈ ਬਿਲਕੁਲ ਤੁਹਾਡੇ ਸਹਿਯੋਗ ਦੀ ਲੋੜ ਆ ਤੁਸੀਂ ਸਾਡਾ ਭੂਇਕੋ ਤੁਸੀਂ ਸਾਡੀ ਆਉਣ ਵਾਲੀ ਪੀੜ੍ਹੀ ਹੋ ਤੁਸੀਂ ਸਾਡਾ ਜਨਰੇਸ਼ਨ ਹੋ ਕੇਵਲ ਮੋਟਰਸਾਈਕਲਾਂ ਤੇ ਪਟਾਕੇ ਮਾਰ ਕੇ ਕੇਵਲ ਡੀਜੀ ਲਾ ਕੇ ਕੇਵਲ ਟਰੈਕਟਰਾਂ ਦੇ ਉੱਤੇ ਮੌਜ ਮਸਤੀ ਕਰਕੇ ਆਪਾਂ ਇਸ ਨਗਰ ਕੀਰਤਨ ਚੋਂ ਵਾਪਸ ਨਹੀਂ ਆਉਣਾ ਆਪਾਂ ਜੇ ਵਾਕਈ ਗੁਰੂ ਨਾਨਕ ਦੇ ਆਪਾਂ ਕਲਗੀ ਤਰਪਾਸ਼ ਦਾ ਦੇ ਸੇਖਾਂ ਫਿਰ ਉਸ ਮਾਲਕ ਦੇ ਸਿਧਾਂਤ ਨੂੰ ਮੰਨਣਾ ਕਿਰਤ ਕਰੋ ਨਾਮ ਜਪੋ ਵੰਡ ਛਕੋ ਆਪਾਂ ਉਸ ਗੁਰੂ ਨਾਨਕ ਸਾਹਿਬ ਦੇ ਵਿਆਹ ਪਰਵ ਜੋੜ ਮੇਲੇ ਨੂੰ ਸਮਰਪਤ ਆ ਜਿਨ੍ਹਾਂ ਨੇ ਕਿਹਾ ਸੀ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਜੇ ਆਪਾਂ ਵਾਕਈ ਸਰਬੱਤ ਦੇ ਭਲੇ ਦੀ ਗੱਲ ਕਰ ਰਹੇ ਆਂ ਫਿਰ ਹਰ ਬੰਦੇ ਨੂੰ ਹਰ ਸੰਗਤ ਨੂੰ ਬੀਬੀ ਨੂੰ ਔਰਤ ਭੈਣ ਭਰਾ ਨੂੰ ਉਹ ਨੌਜਵਾਨਾਂ ਨੂੰ ਬੇਨਤੀ ਹੈ ਟਰੈਕਟਰਾਂ ਟਰਾਲੀਆਂ ਤੋਂ ਥੱਲੇ ਉਤਰੋ ਉਹਨਾਂ ਨੂੰ ਸਮੇਂ ਨਾਲ ਦਰਸ਼ਨ ਕਰਵਾਓ ਸਾਈਡਾਂ ਦਾ ਰਸਤਾ ਖਾਲੀ ਕਰਵਾਓ ਇਹ ਮੇਰੀ ਬੇਨਤੀ ਹੈ ਪ੍ਰਸ਼ਾਸਨ ਤੁਹਾਡੇ ਤੇ ਕੋਈ ਕਾਰਵਾਈ ਕਰੇ ਪ੍ਰਸ਼ਾਸਨ ਤੁਹਾੜ ਨਾਲ ਤਾਕਾ ਕਰੇ ਫਿਰ ਉਹ ਬਹੁਤ ਚੰਗੀ ਗੱਲ ਨਹੀਂ ਆਪਾਂ ਖੁਸ਼ੀਆਂ ਲੈਣ ਆਏ ਆਂ ਏ ਅੱਜ ਮਹਾਨ ਕਾਰਜਾਂ ਵਿੱਚ ਕੁਸ਼ਮੂਲੀਅਤ ਕਰ ਰਹੇ ਹੋ ਜਿਹੜੀ ਸੰਗਤ ਜਾ ਰਹੀ ਏ ਉਹਨੂੰ ਮੈਂ ਬਹੁਤ-ਬਹੁਤ ਵਧਾਈ ਦਿੰਦਾ ਜਿਹੜੀਆਂ ਸੰਗਤਾਂ ਕੱਲ ਨੂੰ ਆਉਣਗੀਆਂ ਉਹਨਾਂ ਨੂੰ ਅਸੀਂ ਬਟਾਲੇ ਦੀ ਧਰਤੀ ਤੇ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੀਆਂ ਆਉਣ ਵਾਲੀਆਂ ਸੰਗਤਾਂ ਨੂੰ ਜੀ ਆਇਆਂ ਆਖਦੇ ਆਂ। ਸਿੱਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੁਰਨਾਮ ਸਿੰਘ ਜਸਪਾਲ ਮੈਂਬਰ ਸ੍ਰੋਮਨੀ ਕਮੇਟੀ ਹਲਕਾ ਬਟਾਲਾ ਅੱਜ ਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਜੀ ਦੇ ਬੇਅਦਬ ਸੰਗਤ ਜਿਹੜੀ ਰਵਾਨਾ ਹੋਣ ਲੱਗੀ ਇੱਥੇ ਮਹਾਰਾਜ ਜਸ ਗੌਰ ਦੇ ਇਹ ਆਪਾਂ ਆਪਣੇ ਦੋਸਤਾਂ ਨੂੰ ਰਸਤਾ ਨੂੰ ਰਵਾਨਾ ਹੋਣਗੇ ਪਰ ਮਰਾ ਸਾਡੀ ਬੇਨਤੀ ਹੈ ਸਰਕਾਰ ਆਪਣੇ ਸਾਧ ਸੰਗਤ ਅੱਗੇ ਬੜੀਆਂ ਖੁਸ਼ੀਆਂ ਤੁਸੀਂ ਲੈ ਕੇ ਚੱਲੇ ਉਥੋਂ ਰਸਤੇ ਵੀ ਤੁਹਾਨੂੰ ਬੜੀਆਂ ਖੁਸ਼ੀਆਂ ਮਿਲਣੀਆਂ ਉਧਰ ਆਉਣ ਲੱਗੇ ਤਾਂ ਸੰਗਤ ਦੇ ਰੂਪ ਚ ਤੁਸੀਂ ਆਉਣਾ ਤੁਹਾਨੂੰ ਗੁਰੂ ਮਹਾਰਾਜ ਦੇ ਚਰਨਾਂ ਅਰਦਾਸ ਬੇਨਤੀ ਅਸੀਂ ਕਰਦੇ ਆਂ ਪਰ ਤੁਸੀਂ ਤੁਹਾਨੂੰ ਹੋਰ ਬੜੀਆਂ ਖੁਸ਼ੀਆਂ ਮਿਲਣੀਆਂ ਸੱਚੇ ਪਾਤਸ਼ਾਹ ਇਹਨਾਂ ਦੀ ਤੰਦਰੁਸਤੀ ਬਖਸ਼ੇ ਜਿਹੜਾ ਹਰ ਸਾਲ ਇਹ ਤੁਹਾਡਾ ਦਿਹਾੜਾ ਮਨਾਉਂਦੇ ਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਜੀ ਇਹਨਾਂ ਦੇ ਮਿਹਰ ਭਰੇ ਹੱਥ ਰੱਖਿਓ ਜੋ ਵੀ ਇੱਥੋਂ ਜਾਂਦਾ ਆਪਣੀ ਮਨਾਰਾ ਪੂਰੀ ਕਰਕੇ ਜਾਂਦਾ ਉੱਥੋਂ ਜੋ ਮਿਲਣਾ ਗੁਰੂ ਦਾ ਘਰੋਂ ਬੜਾ ਕੁਝ ਮਿਲਣਾ ਪਰ ਸੱਚੇ ਪਾਤਸ਼ਾਹ ਨੇ ਬੜੀਆਂ ਕੀਤੀਆਂ ਹਰ ਵੇਂ ਪਰ ਜੇ ਗੱਲ ਕਰਨ ਦੇ ਹਾਂ ਦੋਵੇਂ ਮੈਂਬਰ ਅੱਗੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਜੋ ਵੀ ਇੱਥੋਂ ਮੰਗਦਾ ਕੋਈ ਮੈਂ ਪਹਿਲਾਂ ਵੀ ਬੋਲ ਚੁੱਕਾ ਉਹ ਚੀਜ਼ ਹਾਜ਼ਰ ਹੋ ਜਾਵੇ ਨਹੀਂ ਔਰ ਤਾਜ਼ੀ ਖਬਰੇ ਦੇਖਣੇ ਲਈ ਪੰਜਾਬ 24 ਆਵਰ ਕੋ ਸਬਸਕ੍ਰਾਈਬ ਕਰ ਲੀਜੀਏ